ਵਾਹਿਗੁਰੂ ਜੀ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਕੀਮਤੀ ਅਤੇ ਹੌਸਲਾ ਬਖਸ਼ਣ ਵਾਲੀ ਜਾਣਕਾਰੀ ਦੇਣਾ ਚਾਹੁੰਦੀ ਹਾਂ। ਗਿਆਨੀ ਰਾਮ ਸਿੰਘ ਜੀ ਚਹਿਲਾਂ ਇੱਕ ਐਸਾ ਨਾਮ ਜੋ ਪਿਛਲੇ ਤਿੰਨ ਦਹਾਕਿਆਂ ਤੋਂ ਦੋ ਦਰਜਨ ਤੋਂ ਵੱਧ ਦੇਸ਼ਾਂ ਵਿੱਚ ਗੁਰੂ ਵਿਰਸੇ ਦਾ ਗਿਆਨ ਵੰਡਣ ਦੀ ਸੇਵਾ ਕਰਦੇ ਆ ਰਹੇ ਹਨ। ਉਹ ਜਿੱਥੇ ਗੁਰਮਤਿ ਕੈਂਪ, ਗੁਰਗਿਆਨ ਕੁਇਜ਼ ਮੁਕਾਬਲੇ, ਗੁਰਬਾਣੀ ਅੰਤਾਕਸ਼ਰੀ ਕੰਪੀਟੀਸ਼ਨ ਵਰਗੇ ਪ੍ਰੋਗਰਾਮਾਂ ਰਾਹੀਂ ਨਵੀਂ ਪੀੜ੍ਹੀ ਨੂੰ ਜੋੜਦੇ ਆ ਰਹੇ ਹਨ, ਉੱਥੇ ਹੀ ਉਹ ਕੈਨੇਡਾ ਵਿੱਚ ਸਿੱਖ ਵੈਲਿਊਜ਼ ਸਕੂਲ ਅਤੇ ਗੁਰਗਿਆਨ ਲਰਨਿੰਗ ਸੈਂਟਰ ਆਨਲਾਈਨ ਅਕੈਡਮੀ ਰਾਹੀਂ ਗੁਰਸਿੱਖੀ ਦੇ ਬੀਜ ਬੀਜਣ ਲਈ ਯਤਨਸ਼ੀਲ ਹਨ। ਪਰ ਹੁਣ ਉਹਨਾਂ ਨੇ ਇੱਕ ਨਵੀਂ ਚਮਕਦਾਰ ਲਹਿਰ, ਇੱਕ ਨਵਾਂ ਉਪਰਾਲਾ ਗੁਰਗਿਆਨ ਗਲੋਬਲ ਸਟੋਰ, ਜਿੱਥੇ ਤੁਹਾਡੇ ਘਰਾਂ ਵਿੱਚ ਅਤੇ ਤੁਹਾਡੇ ਬੱਚਿਆਂ ਦੇ ਬਾਲ ਮਨਾਂ ਵਿੱਚ ਸੰਸਕਾਰ ਭਰਨ ਲਈ ਸ਼ਾਨਦਾਰ ਉਪਰਾਲਾ ਕੀਤਾ ਗਿਆ ਹੈ। ਇੱਥੇ ਤੁਹਾਨੂੰ ਮਿਲਣਗੇ ਗੁਰੂ ਵਿਰਸੇ ਤੇ ਆਧਾਰਿਤ ਬਾਇਲਿੰਗੁਅਲ ਐਜੂਕੇਸ਼ਨਲ ਪੁਸਤਕਾਂ ਦੇ ਸੈੱਟ, ਪ੍ਰੇਰਣਾਦਾਇਕ ਸੰਦੇਸ਼ ਦੇਣ ਵਾਲੀਆਂ ਟੀ-ਸ਼ਰਟਾਂ, ਆਗਿਆਕਾਰਤਾ ਅਤੇ ਸਤਿਕਾਰ ਭਾਵਨਾ ਜਗਾਉਣ ਵਾਲੇ ਸੋਹਣੇ ਸੋਹਣੇ ਕੱਪ ਤੇ ਗੁਰੂ ਸੰਦੇਸ਼ਾਂ ਨਾਲ ਰੌਸ਼ਨ ਕਰਨ ਵਾਲੀਆਂ ਕਮਾਲ ਦੀਆਂ ਵਾਲ ਮਾਟੋ ਸੀਨਰੀਆਂ। ਤੁਸੀਂ ਚਾਹੇ ਕਿਸੇ ਵੀ ਦੇਸ਼ ਵਿੱਚ ਵਸਦੇ ਹੋ, ਇਹ ਪਿਆਰ ਭਰੇ ਪ੍ਰੋਡਕਟ ਤੁਹਾਡੇ ਦਰਵਾਜ਼ੇ ਤੱਕ ਪਹੁੰਚਾਏ ਜਾਂਦੇ ਹਨ। ਵਰਲਡ ਵਾਈਡ ਡਿਲੀਵਰੀ ਅਤੇ ਈਜ਼ੀ ਆਰਡਰਿੰਗ। ਹੁਣੇ ਹੀ ਉਹਨਾਂ ਦੀ ਵੈਬਸਾਈਟ ਗੁਰਗਿਆਨ ਡਾਟ ਸੀ ਏ ਤੇ ਜਾ ਕੇ ਆਰਡਰ ਕਰੋ। ਸਾਰੇ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਹਨ। ਇੱਕ ਬੇਨਤੀ ਹੈ, ਜਦ ਤੱਕ ਤੁਸੀਂ ਆਪਣੇ ਘਰਾਂ ਵਿੱਚ ਗੁਰਮਤਿ ਦੀ ਮਹਿਕ ਨਹੀਂ ਫੈਲਾਵੋਗੇ, ਤਦ ਤੱਕ ਬਾਹਰੀ ਦੁਨੀਆ ਨਹੀਂ ਬਦਲੇਗੀ। ਜਦੋਂ ਤੁਸੀਂ ਗੁਰਗਿਆਨ ਗਲੋਬਲ ਸਟੋਰ ਤੋਂ ਕੋਈ ਵੀ ਪ੍ਰੋਡਕਟ ਮੰਗਵਾਓਗੇ, ਭਾਵੇਂ ਉਹ ਪੁਸਤਕਾਂ ਦਾ ਸੈੱਟ ਹੋਵੇ ਜਾਂ ਸੰਦੇਸ਼ ਦੇਣ ਵਾਲੇ ਕੱਪ ਹੋਣ ਜਾਂ ਫਿਰ ਉਹਨਾਂ ਦੀਆਂ ਟੀ-ਸ਼ਰਟਾਂ ਜਾਂ ਫਿਰ ਵਾਲ ਮਾਟੋ ਸੀਨਰੀ, ਜਦੋਂ ਉਹ ਪ੍ਰੋਡਕਟ ਤੁਹਾਡੇ ਕੋਲ ਪਹੁੰਚ ਜਾਏਗਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਆਪਣੀ ਅਨੁਭਵਤਾ ਦੀ ਵੀਡੀਓ ਬਣਾ ਕੇ ਜ਼ਰੂਰ ਸਾਂਝੀ ਕਰਿਓ। ਚਲੋ ਅੱਜ ਤੋਂ ਹੀ ਆਪਾਂ ਸਾਰੇ ਮਿਲ ਕੇ ਗੁਰੂ ਵਿਰਸੇ ਨੂੰ ਆਪਣਾ ਬਣਾਈਏ, ਸੰਸਕਾਰਾਂ ਦੀ ਰੋਸ਼ਨੀ ਘਰ ਘਰ ਤੱਕ ਪਹੁੰਚਾਈਏ। ਸਹਿਯੋਗ ਦਿਓ। ਜਦੋਂ ਆਪਾਂ ਕਹਿੰਦੇ ਹਾਂ ਕਿ ਆਹ ਬੁਰੇ ਕੰਮ ਹੋ ਰਹੇ ਨੇ, ਆਹ ਬੁਰੇ ਕੰਮ ਹੋ ਰਹੇ ਨੇ, ਤੇ ਫਿਰ ਆਪਾਂ ਨੂੰ ਚੰਗੇ ਕੰਮ ਕਰਨ ਵਾਲਿਆਂ ਦਾ ਸਹਿਯੋਗ ਦੇਣਾ ਚਾਹੀਦਾ ਹੈ। ਗਿਆਨੀ ਰਾਮ ਸਿੰਘ ਚਹਿਲਾਂ ਜੋ ਹਰ ਵੇਲੇ ਨਿਰਸਵਾਰਥ ਹੋ ਕੇ ਆਪਾ ਵਾਰ ਕੇ ਅਣਥੱਕ ਮਿਹਨਤ ਨਵੀਂ ਪੀੜ੍ਹੀ ਲਈ ਕਰਦੇ ਹਨ। ਜੇ ਆਪਾਂ ਸਾਰੇ ਗੁਰਸਿੱਖ ਪਰਿਵਾਰ ਵਿਦੇਸ਼ਾਂ ਵਿੱਚ ਵਸਦੇ ਇੱਕ ਇੱਕ ਪ੍ਰੋਡਕਟ ਉਹਨਾਂ ਦੇ ਗੁਰਗਿਆਨ ਗਲੋਬਲ ਸਟੋਰ ਤੋਂ ਖਰੀਦਾਂਗੇ, ਇਹ ਉਹਨਾਂ ਨੂੰ ਇੱਕ ਬਹੁਤ ਵੱਡਾ ਸਹਿਯੋਗ ਵੀ ਹੋਏਗਾ। ਤੁਹਾਡੇ ਘਰ ਵਿੱਚ ਗੁਰੂ ਵਿਰਸੇ ਦੀਆਂ ਤਰੰਗਾਂ ਦੀਆਂ ਲਹਿਰਾਂ ਵੀ ਬਣਨਗੀਆਂ ਤੇ ਕਮਾਲ ਦੀ ਬਾਤ, ਤੁਸੀਂ ਖੁਦ ਇਹ ਸੰਸਕਾਰ ਘਰ ਘਰ ਤੱਕ ਪਹੁੰਚਾਉਣ ਵਾਸਤੇ ਇੱਕ ਪ੍ਰਚਾਰ ਕਰ ਰਹੇ ਹੋਵੋਗੇ। ਕਮਾਲ ਹੈ। ਆਪਣੇ ਲਈ ਖਰੀਦੋਗੇ, ਸੰਸਕਾਰ ਘਰ ਘਰ ਤੱਕ ਪਹੁੰਚਾਉਣ ਦੇ ਲਈ ਇਹ ਪ੍ਰਚਾਰ ਵੀ ਬਣੇਗਾ ਤੇ ਗਿਆਨੀ ਰਾਮ ਸਿੰਘ ਚਹਿਲਾਂ ਦੇ ਗੁਰਗਿਆਨ ਗਲੋਬਲ ਸਟੋਰ ਨੂੰ ਦਿੱਤਾ ਹੋਇਆ ਸਹਿਯੋਗ ਵੀ ਬਣੇਗਾ। ਦੇਰੀ ਨਾ ਲਾਓ, ਅੱਜ ਹੀ ਵੈਬਸਾਈਟ ਤੇ ਹੁਣੇ ਹੀ ਵਿਜ਼ਿਟ ਕਰਕੇ ਕੋਈ ਇੱਕ, ਦੋ ਜਾਂ ਚਾਰੇ ਪ੍ਰੋਡਕਟ ਜ਼ਰੂਰ ਖਰੀਦੋ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।